ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਵਿਖੈ ਵਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰੂ ਰਾਮਦਾਸ ਰਾਖੋ ਸ਼ਰਣਾਈ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ, ਦੀਨ ਦੁਨੀਆ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਅਜਾਮਤਾਂ ਦੇ ਧਨੀ, 11ਵੀਂ ਗੱਦੀ ਤੇ ਬਿਰਾਜਮਾਨ, ਕਲਯੁਗ ਕੇ ਅਵਤਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮਹਿ ਸਹੈ। ਇਸ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਉਸ ਰੱਬ ਦੇ ਪਿਆਰੇ ਦੀ ਅਵਸਥਾ ਬਿਆਨ ਕਰ ਰਹੇ ਨੇ, ਜਿਹੜਾ ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ, ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ, ਦੇਖ ਤੁਮਾਰਾ ਦਰਸ਼ਨੋ ਮੇਰਾ ਮਨ ਧੀਰੇ। ਮਨ ਤਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਇਹ ਸਤਿਗੁਰੂ ਕਹਿੰਦੇ ਜਿਨ੍ਹਾਂ ਦੀ ਇਹ ਅਵਸਥਾ ਬਣ ਜਾਂਦੀ ਹੈ, ਉਸ ਪਿਆਰੇ ਦੀ ਅਵਸਥਾ ਸਤਿਗੁਰੂ ਬਿਆਨ ਕਰਦੇ ਨੇ ਕਿ ਉਹ ਪਿਆਰਾ ਫਿਰ ਹਰ ਵਕਤ ਸਤਿਗੁਰਾਂ ਦਾ ਗ੍ਰਹਿ ਜਿਹੜਾ ਹੈ, ਸਤਿਗੁਰਾਂ ਦਾ ਘਰ, ਧਾਰਮਿਕ ਟਿਕਾਣਾ, ਭਾਵੇਂ ਜਿੱਥੇ ਵੀ ਜਾਂਦਾ ਉਹਦਾ ਅਦਬ ਸਤਿਕਾਰ ਕਰਦਾ, ਉਹਦੇ ਅੰਦਰ ਇੱਕ ਪ੍ਰੇਮ ਬਣਿਆ ਰਹਿੰਦਾ ਕਿ ਮੈਂ ਸੇਵਕ ਬਣ ਕੇ ਇਸ ਦਰ ਦੀ ਸੇਵਾ ਕਰਾਂ, ਖਿਦਮਤ ਕਰਾਂ। ਅਤੇ ਸਤਿਗੁਰ ਦੀ ਜਿਹੜੀ ਆਗਿਆ ਹੈ, ਉਸ ਆਗਿਆ ਨੂੰ, ਸਤਿਗੁਰਾਂ ਦੇ ਭਾਣੇ ਨੂੰ ਸਤ ਕਰਕੇ ਮੰਨਦਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਸਤਿਗੁਰੂ ਕਹਿੰਦੇ ਨੇ ਜਦੋਂ ਇੱਦਾਂ ਦੀ ਅਵਸਥਾ ਬਣਦੀ ਹੈ, ਫਿਰ ਉਹਨੂੰ ਆਸਾ ਦੇ ਨਾਲ, ਮਨਸਾ ਦੇ ਨਾਲ, ਉਸਤਤ ਦੇ ਨਾਲ, ਨਿੰਦਾ ਦੇ ਨਾਲ ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹ ਸਿਰਫ ਸਤਿਗੁਰਾਂ ਦੀ ਆਗਿਆ ਦੇ ਭਾਣੇ ਦੇ ਅਨੁਸਾਰ ਚੱਲਦਾ। ਆਪਸ ਕੋ ਜੋ ਕਛ ਨਾ ਜਨਾਵੈ, ਆਪਸ ਕੋ ਕਰ ਕਛ ਨਾ ਜਨਾਵੈ। ਜਿਹੜਾ ਪਿਆਰਾ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ, ਲਾਜ਼ਮੀ ਹੈ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਆਪਣੇ ਸੇਵਕ ਨੂੰ, ਸੇਵਕ ਕੀ ਅਰਦਾਸ ਪਿਆਰੇ। ਜਦੋਂ ਸਤਿਗੁਰੂ ਆਪਣਾ ਸੇਵਕ ਬਣਾਉਂਦੇ ਨੇ ਤਾਂ ਪਹਿਲਾਂ ਉਹਦੇ ਕਾਰਜ ਸਾਰੇ ਸਤਿਗੁਰੂ ਸਫਲੇ ਕਰਦੇ ਨੇ, ਹਰ ਇੱਕ ਆਨੰਦ, ਹਰ ਇੱਕ ਖੁਸ਼ੀ ਨੂੰ ਬਖਸ਼ਿਸ਼ ਕਰਦੇ ਨੇ। ਹੁਣ ਆਨੰਦ ਆਇਆ, ਖੁਸ਼ੀਆਂ ਆਈਆਂ ਨੇ, ਪਦਾਰਥ ਆਏ ਨੇ, ਵਸਤੂਆਂ ਆਈਆਂ ਨੇ, ਸਹੂਲਤਾਂ ਆਈਆਂ ਨੇ, ਤਾਂ ਫਿਰ ਉਹ ਕਿਸੇ ਗੱਲ ਦਾ ਗੁਮਾਨ ਨਹੀਂ ਕਰਦਾ। ਆਪਸ ਕੋ ਦੁਨੀਆ ਦੇ ਵਿੱਚ ਵਿਚਰਦਾ ਹੋਇਆ ਆਪਣੇ ਆਪ ਨੂੰ ਨੀਵਾਂ ਜਣਾਉਂਦਾ, ਭਾਵ ਕਿ ਉਹ ਕੁਝ ਵੀ ਨਹੀਂ ਜਾਣਦਾ। ਹਰ ਹਰ ਨਾਮ ਹਿਰਦੈ ਸਦ ਧਿਆਵੈ, ਪਰਮਾਤਮਾ ਦਾ ਨਾਮ ਧਿਆਉਂਦਾ ਰਹਿੰਦਾ, ਪਰਮਾਤਮਾ ਦੀ ਬੰਦਗੀ ਕਰਦਾ ਰਹਿੰਦਾ। ਮਨ ਵੇਚੈ ਤੇ ਸੇਵਕ ਕੇ ਸਤਿਗੁਰ ਕੈ ਪਾਸ। ਐਦਾਂ ਦੀ ਅਵਸਥਾ ਬਣ ਜਾਂਦੀ ਹੈ ਉਸ ਪਿਆਰੇ ਦੀ ਕਿ ਜੇ ਆਪਣਾ ਮਨ ਵੀ ਵੇਚਣਾ ਪਵੇ, ਜਿਸ ਤਰ੍ਹਾਂ ਭਗਤ ਕਬੀਰ ਜੀਆਂ ਦੇ ਘਰ ਵਾਲੀ ਲੋਈ ਹੈ, ਉਹਦੇ ਕੋਲ ਕਾਫੀ ਜਣੇ ਆਏ।
ਕਿਸੇ ਨੇ ਸੋਨਾ ਚੁੱਕਿਆ, ਕਿਸੇ ਨੇ ਮਾਇਆ ਚੱਕੀ ਹੈ, ਕਿਸੇ ਨੇ ਹੀਰੇ ਚੱਕੇ ਨੇ, ਕਿਸੇ ਨੇ ਮੋਤੀ ਚੁੱਕੇ ਨੇ। ਆਪਣੇ ਇੱਕ ਦੂਜੇ ਤੋਂ ਵੱਧ ਕੇ ਮਾਇਆ ਲੈ ਕੇ ਆਏ ਨੇ, ਇਹ ਸਾਜੋ ਸਮਾਨ ਲੈ ਕੇ ਆਏ ਨੇ ਅਤੇ ਉਹ ਵੀ ਗਠੜੀਆਂ ਦੇ ਵਿੱਚ ਲੈ ਕੇ ਆਏ ਨੇ। ਇਹ ਸਵਾਲ ਉਹਨਾਂ ਦਾ ਇੱਕੋ ਹੀ ਹੈ ਕਿ ਕਬੀਰ ਜੀਆਂ ਨੂੰ ਕਹਿ ਦੇਣਾ ਕਿ ਸਾਨੂੰ ਰੱਬ ਦਾ ਨਾਮ ਮਿਲ ਜੇ, ਜਿਵੇਂ ਤੁਹਾਡੀ ਮਹਿਮਾ ਸਾਡੀ ਹੋ ਜੇ, ਜਿਵੇਂ ਉਹਨਾਂ ਦਾ ਮਨ ਨਿਮਾਣਾ ਹੋ ਗਿਆ, ਸਾਡਾ ਮਨ ਵੀ ਨਿਮਾਣਾ ਹੋ ਜੇ, ਜਿਵੇਂ ਹਰ ਕੋਈ ਲੋਕ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਨੇ, ਇੱਦਾਂ ਦਾ ਸਤਿਕਾਰ ਸਾਡਾ ਵੀ ਬਣ ਜੇ। ਇਹ ਰੁਤਬਿਆਂ ਦੇ ਨਾਲ, ਮਾਇਆ ਦੇ ਨਾਲ ਨਹੀਂ ਬਣਦਾ, ਇੱਦਾਂ ਦਾ ਬਣੇ। ਤਾਂ ਜਦੋਂ ਕਬੀਰ ਜੀ ਆਏ, ਉਹਨਾਂ ਨੂੰ ਕਹਿ ਦਿੱਤਾ, ਉਹਨਾਂ ਦੀ ਘਰਵਾਲੀ ਲੋਈ ਨੇ, ਕਬੀਰ ਜੀ ਕਹਿੰਦੇ ਨੇ ਇਹ ਜਿਹੜਾ ਨਾਂ ਹੈ ਭਗਵਾਨ ਨੇ ਪਰਮਾਤਮਾ ਦਾ, ਇਹ ਇੱਦਾਂ ਨਹੀਂ, ਇਹ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ, ਚੰਗੇ ਭਾਗਾਂ ਦੀ, ਬਿਨ ਭਾਗਾਂ ਸਤਸੰਗ ਨਾ ਲੱਭੈ। ਕਬੀਰ ਜੀਆਂ ਨੇ ਕਿਹਾ ਜੀ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਹੁਣ ਮਨ ਦੇਣਾ ਹੈ, ਉਹ ਘਰ ਬੈਠੇ ਵੀ ਦਿੱਤਾ ਜਾ ਸਕਦਾ ਹੈ। ਇਹਨਾਂ ਦੇ ਨਾਲ, ਰੁਤਬਿਆਂ ਦੇ ਨਾਲ, ਮਾਇਆ ਦੇ ਨਾਲ, ਆਹ ਹੀਰੇ ਮੋਤੀਆਂ ਦੇ ਨਾਲ ਮਨ ਦਾ ਕੋਈ ਲੈਣਾ ਦੇਣਾ ਨਹੀਂ, ਰੱਬ ਦਾ ਕੋਈ ਲੈਣਾ ਦੇਣਾ ਨਹੀਂ ਹੈ। ਜਦੋਂ ਮਨ ਨੇ ਲੈਣਾ ਤਾਂ ਮਨ ਲੈਣਾ, ਮਨ ਦੇ ਰਾਮ ਲਿਆ ਹੈ ਮੋਲ। ਤਾਂ ਇਹੀ ਸਤਿਗੁਰੂ ਕਹਿੰਦੇ ਪਏ ਨੇ, ਮਨ ਵੇਚੈ ਸਤਿਗੁਰ ਕੈ ਪਾਸ। ਤਾਂ ਜਦੋਂ ਰੱਬ ਦਾ ਪਿਆਰੇ ਦੇ ਅੰਦਰ ਇੱਕ ਚਾਅ ਹੁੰਦੀ ਹੈ, ਆਨੰਦ ਹੁੰਦਾ, ਤਾਂ ਉਹ ਇੱਦਾਂ ਸਮਝਦਾ ਕਿ ਮੈਂ ਆਪਣਾ ਮਨ ਮੈਂ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਵੇਚ ਦਿੱਤਾ, ਉਹਦੇ ਵਿੱਚ ਮੇਰਾ ਕੁਝ ਵੀ ਨਹੀਂ ਹੈ। ਤੇ ਜਦੋਂ ਇੱਦਾਂ ਕਰਦਾ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਤਿਸ ਸੇਵਕ ਕੇ ਕਾਰਜ ਰਾਸ, ਫਿਰ ਉਸ ਪਿਆਰੇ ਦੇ ਕਾਰਜ ਰਾਸ ਹੁੰਦੇ ਨੇ। ਸੇਵਾ ਕਰਤ ਹੋਏ ਨਿਹਕਾਮੀ। ਅਤੇ ਸਭ ਤੋਂ ਵੱਡੀ ਸਤਿਗੁਰਾਂ ਦੀ ਦਾਤ ਹੈ, ਜਦੋਂ ਕੋਈ ਵੀ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਇ। ਕੋਈ ਵੀ ਪਿਆਰਾ ਸੇਵਾ ਕਰਦਾ ਹੈ, ਸਤਿਗੁਰੂ ਸੇਵਾ ਨੂੰ ਚਾਰ ਚੰਨ ਜ਼ਰੂਰ ਲਾਉਂਦੇ ਨੇ, ਉਹਨੂੰ ਤਰੱਕੀਆਂ ਜ਼ਰੂਰ ਦਿੰਦੇ ਨੇ। ਤਾਂ ਜਦੋਂ ਸੇਵਾ ਕਰਦਾ ਹੋਇਆ ਸਤਿਗੁਰੂ ਕਹਿੰਦੇ ਨੇ, ਕਿਹਨੂੰ ਸਤਿਗੁਰੂ ਬਖਸ਼ਿਸ਼ ਕਰਦੇ ਨੇ? ਜਿਹੜਾ ਨਿਹਕਾਮੀ ਹੁੰਦਾ। ਨਿਹਕਾਮੀ ਦਾ ਭਾਵ ਇਹ ਮੇਰਾ ਸੁਭਾਗ ਹੈ ਕਿ ਤੁਸੀਂ ਮੈਨੂੰ ਸਮਾਂ ਦਿੱਤਾ, ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆਇਆ, ਤੁਹਾਡੇ ਧਾਰਮਿਕ ਟਿਕਾਣੇ 'ਤੇ ਆਇਆ, ਮੈਂ ਇਸ ਦੀ ਕੋਈ ਖਿਦਮਤ ਕਰ ਰਿਹਾ ਹਾਂ। ਸੇਵਾ ਕਰਦਾ ਹੋਇਆ ਚਾਰ ਚੱਲਣ ਨੇ, ਕਿਸੇ ਦੀ ਮਦਦ ਕਰਦਾ ਪਿਆ, ਜਿੱਥੇ ਵੀ ਤੱਕ ਸਰੀਰ, ਤਨ, ਮਨ, ਧਨ ਕਰਕੇ ਜਿੱਥੇ ਤੱਕ ਇਹ ਸੇਵਾ ਕਰ ਸਕਦਾ। ਸਤਿਗੁਰੂ ਕਹਿੰਦੇ ਨੇ ਜਦੋਂ ਇਹ ਸੇਵਾ ਕਰਦਾ ਨਾ, ਉਹ ਨਿਹਕਾਮੀ ਹੋ ਕੇ ਕਰਦਾ, ਫਿਰ ਗੱਲ ਬਣਦੀ ਹੈ। ਜਿਸ ਤਰ੍ਹਾਂ ਸਤਿਗੁਰੂ ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਹੋ ਜਾਏ। ਤਾਂ ਜਦੋਂ ਮਨ ਚਿੰਦਿਆ ਫਲ ਉਦੋਂ ਮਿਲਦਾ ਤਾਂ ਜਦੋਂ ਆਪਣੀ ਹਉਮੈ ਦਾ, ਆਪਣੇ ਆਪ ਦਾ ਅੰਦਰੋਂ ਆਪਣੀ ਹੰਗਤਾ ਨੂੰ ਨਾਸ ਕਰ ਲੈਂਦਾ। ਜਦੋਂ ਅੰਦਰ ਕੁਝ ਦਿੱਤਾ ਅਤੇ ਬਹੁਤਿਆਂ ਨੂੰ ਜਣਾਇਆ, ਬਹੁਤਿਆਂ ਦੇ ਵਿੱਚ ਗਿਣਤੀ ਕੀਤੀ, ਤਾਂ ਸਤਿਗੁਰੂ ਕਹਿੰਦੇ ਫਿਰ ਉਹ ਨਿਹਕਾਮੀ ਨਹੀਂ ਹੁੰਦਾ। ਤਾਂ ਜਦੋਂ ਤੂੰ ਨਿਹਕਾਮੀ ਬਣੇਗਾ, ਸਤਿਗੁਰੂ ਕਹਿੰਦੇ ਨੇ ਤਿਸ ਕੋ ਹੋਤ ਪ੍ਰਾਪਤ ਸੁਆਮੀ। ਹੋਤ ਕਹਿੰਦੇ ਨੇ ਪ੍ਰਾਪਤੀ ਹੋ, ਸੰਪੂਰਨ, ਪਰਫੈਕਟ, ਜਿਹੜਾ ਰੱਬ ਦਾ ਨਾਂ ਜਾਂ ਇਹ ਜੋ ਵੀ ਕੁਝ ਮੰਗਦਾ ਸਤਿਗੁਰੂ ਨੂੰ ਦਿੰਦੇ ਨੇ, ਉਹਨੂੰ ਕਹਿੰਦੇ ਨੇ ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਹਨੂੰ ਆਨੰਦ ਦੇ ਵਿੱਚ, ਖੁਸ਼ੀਆਂ ਦੇ ਵਿੱਚ ਉਹ ਸਤਿਗੁਰੂ ਮਿਲਦੇ ਨੇ। ਸੰਗਤ ਜੀ, ਜਿਹੜਾ ਆਨੰਦ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ, ਜਿਹੜੀ ਖੁਸ਼ੀ ਉਹਨੂੰ ਸਤਿਗੁਰੂ ਦਿੰਦੇ ਨੇ ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਪਰ ਮਿਲਦੀ ਉਦੋਂ ਹੈ ਤਾਂ ਜਦੋਂ ਇਹ ਆਪਣੇ ਆਪ ਨੂੰ ਤਿਆਗਦਾ, ਆਪਣੀ ਹੰਗਤਾ ਨੂੰ, ਆਪਣੇ ਹੰਕਾਰ ਨੂੰ ਤਿਆਗਦਾ। ਆਪਣੀ ਕਿਰਪਾ ਜਿਸ ਆਪ ਕਰੇ। ਬਸ ਇੱਥੇ ਆ ਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਗੱਲ ਨਿਬੇੜ ਦਿੰਦੇ ਨੇ ਸਾਰੀਆਂ ਗੱਲਾਂ, ਮੰਨ ਲਓ ਸਾਰਾ ਸਮਝਾ ਕੇ ਇਨਸਾਨ ਨੂੰ, ਰੱਬ ਦੇ ਨਾਲ ਤੂੰ ਜੁੜਿਆ ਭਾਈ, ਇਹ ਰੱਬ ਦੇ ਤੇਰੇ 'ਤੇ ਤਰਸ ਆਇਆ, ਰੱਬ ਦੀ ਤੇਰੇ 'ਤੇ ਕਿਰਪਾ ਹੋਈ ਹੈ, ਰੱਬ ਦੇ ਦਰ ਤੱਕ ਤੂੰ ਪਹੁੰਚ ਸਕਿਆ। ਬੜੀ ਦੁਨੀਆ ਹੈ ਜਿਹੜੀ ਨਰਕ ਦੇ ਵਿੱਚ ਵਿਆਪ ਗਈ ਹੈ, ਬੜੀ ਦੁਨੀਆ ਹੈ ਜਿਹੜੀ ਨਰਕ ਦੇ ਵਿੱਚ ਫਿਰਦੀ ਹੈ। ਕੋਈ ਵਿਰਲਾ ਹੈ ਜਿਹੜਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ। ਤੇਰੇ 'ਤੇ ਸਤਿਗੁਰਾਂ ਦੀ ਕਿਰਪਾ ਹੋਈ ਹੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਪਰਮਾਤਮਾ ਦੇ ਨਾਮ ਤੋਂ ਬਿਨਾਂ, ਪਰਮਾਤਮਾ ਦੀ ਸੰਗਤ ਤੋਂ ਬਿਨਾਂ ਮੈਲ ਲੱਗਦੀ ਹੈ, ਨਰਕ ਲੱਗਦਾ ਹੈ, ਜਨਮਾਂ ਜਨਮਾਂਤਰਾਂ ਦੇ ਰੋਗ ਦੁੱਖ ਕਲੇਸ਼ ਲੱਗਦੇ ਨੇ। ਇਹ ਮਨ ਇੱਦਾਂ ਦਾ ਹੈ, ਕਿਤੇ ਤੱਕ ਸਾਡਾ ਵਾਹ ਵਾਸਤਾ ਵੀ ਨਹੀਂ ਹੁੰਦਾ, ਉੱਥੇ ਤੱਕ ਇਹ ਪਾਪ ਗੁਨਾਹ ਕਮਾ ਲੈਂਦਾ ਹੈ। ਜਿੱਥੇ ਨੇ ਕੀਤੇ ਉਹ ਤਾਂ ਹੈ ਹੀ, ਜਿੱਥੇ ਤੱਕ ਕਿਸੇ ਨੂੰ ਜਾਣਦਾ ਵੀ ਨਹੀਂ ਉਹਦੇ ਬਾਰੇ ਵੀ ਇਹ ਸੋਚ ਰਿਹਾ, ਇਹ ਪਾਪ ਕਮਾ ਰਿਹਾ ਹੈ। ਤਾਂ ਹੁਣ ਸਤਿਗੁਰੂ ਕਹਿੰਦੇ ਨੇ ਰੱਬ ਦੀ ਜਿਹੜੀ ਕਿਰਪਾ ਹੈ ਨਾ, ਉਹ ਇਹ ਹੈ ਕਿ ਰੱਬ ਨੇ ਤੈਨੂੰ ਚੰਗੇ ਪਾਸੇ ਲਾਇਆ, ਤੇਰੇ ਭਾਗ ਤੇਰੇ ਕਰਮ ਜਾਗ ਗਏ ਨੇ, ਇਹ ਤੂੰ ਚੰਗੇ ਪਾਸੇ 'ਤੇ ਲੱਗਿਆ ਹੋਇਆ, ਗੁਰੂ ਦੁਆਰੇ 'ਤੇ ਜਾ ਰਹੇ ਹੈ, ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਡੰਡੌਤ ਕਰਦਾ ਹੈ, ਸਜਦੇ ਕਰਦਾ ਹੈ। ਨਾਨਕ ਸੋ ਸੇਵਕ ਗੁਰ ਕੀ ਮਤ ਲਈ। ਐਦਾਂ ਦੇ ਸੇਵਕ ਤੋਂ ਸਤਿਗੁਰੂ ਕਹਿੰਦੇ ਨੇ ਉਹ ਗੁਰੂ ਦੀ ਸਿੱਖਿਆ ਲੈਂਦਾ, ਤਾਂ ਫਿਰ ਉਸ ਐਦਾਂ ਦੇ ਪਿਆਰੇ ਦੀ ਸੇਵਕ ਦੀ ਸਿੱਖਿਆ ਹੈ ਜਿਹੜੀ ਉਹ ਸੁਣਨੀ ਚਾਹੀਦੀ ਹੈ, ਜਿਹੜਾ ਗੁਰੂ ਦੇ ਮੁਤਾਬਕ ਚੱਲਦਾ, ਜਿਹਨੇ ਆਪਣੀ ਜ਼ਿੰਦਗੀ ਨੂੰ ਆਨੰਦ ਬਣਾ ਲਿਆ, ਜ਼ਿੰਦਗੀ ਨੂੰ ਸਕੂਨ ਬਣਾ ਲਿਆ ਗੁਰੂ ਦੇ ਮੁਬਾਰਕ ਵਚਨਾਂ ਦੇ ਨਾਲ। ਤਾਂ ਇੱਦਾਂ ਦਾ ਕਹਿੰਦੇ ਪਿਆਰਾ, ਇੱਦਾਂ ਦਾ ਗੁਰੂ ਕਾ ਸਿੱਖੜਾ ਪਿਆਰਾ ਕਹਿੰਦੇ ਵਿਰਲਾ ਹੁੰਦਾ ਦੁਨੀਆ 'ਤੇ। ਹੈਨ ਬਿਰਲੇ ਨਾਹੀ ਕਣੇ ਫੈਲ ਫਕੜ ਸੰਸਾਰ। ਬਾਕੀ ਤਾਂ ਦੁਨੀਆ ਦੀ ਫੈਲ ਫਕੜ ਹੈ। ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾ ਤੀ ਲੁੱਟੈ। ਬਾਕੀ ਤਾਂ ਕੁਫਰ ਚੱਲਦਾ, ਬਾਕੀ ਤਾਂ ਪਖੰਡ ਚੱਲਦਾ।
ਦਿਲੋਂ ਕੀਤਾ ਜਾਂਦਾ ਹੈ, ਜਿਹੜਾ ਸਤਿਗੁਰਾਂ ਨੇ ਦਿਲੋਂ ਪ੍ਰਵਾਨ ਕਰ ਲੈ। ਬਹੁਤਾ ਨਹੀਂ ਕਰ ਸਕਦਾ ਤਾਂ ਘੱਟ ਕਰ ਲੈ, ਬਹੁਤਾ ਨਹੀਂ ਜਪ ਸਕਦਾ ਤਾਂ ਘੱਟ ਜਪ ਲੈ। ਸਤਿਗੁਰੂ ਬਹੁਤਾ ਨਹੀਂ ਕਹਿੰਦੇ ਕਿ ਤੂੰ ਬਹੁਤਾ ਕਰਨਾ ਹੈ। ਸਤਿਗੁਰੂ ਕਹਿੰਦੇ ਨੇ ਜਿੰਨੀ ਕੁ ਤੇਰੀ ਅਵਸਥਾ ਬਣਦੀ ਹੈ ਓਨਾ ਕੁ ਤੂੰ ਕਰ, ਪਰ ਕਰ ਜ਼ਰੂਰ, ਕਿਉਂਕਿ ਰੱਬ ਨੇ ਬੜੀ ਕਿਰਪਾ ਕੀਤੀ ਹੈ ਜੋ ਤੈਨੂੰ ਕਰੋੜਾਂ ਹੀ ਅਰਬਾਂ ਖਰਬਾਂ ਦੇ ਵਿੱਚ ਤੈਨੂੰ ਚੁਣਿਆ ਹੈ ਕਿ ਤੂੰ ਗੁਰੂ ਮੁਬਾਰਕ ਦੁਆਰੇ 'ਤੇ ਜਾ ਰਿਹਾ ਹੈ, ਧਾਰਮਿਕ ਟਿਕਾਣੇ 'ਤੇ ਜਾ ਰਿਹਾ ਹੈ ਜਾਂ ਗੁਰੂ ਦੇ ਆਸੇ ਦੇ ਅਨੁਸਾਰ ਚੱਲ ਰਿਹਾ ਹੈ। ਇਹ ਚੰਗੇ ਭਾਗਾਂ ਦੀ ਨਿਸ਼ਾਨੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਭਾਈ ਜੇ ਰੱਬ ਦੀ ਸੇਵਾ ਹੈ ਜਿਹੜਾ ਕੋਈ ਕਰਦਾ ਉਹ ਹੈ ਇਨਸਾਨਾਂ ਦੀ ਸਗਲ ਜੀ ਜੀ ਦਇਆ। ਜਦੋਂ ਦਇਆ ਇਹ ਕਰਦਾ, ਦਇਆ ਕਰਦਾ ਸਾਰਿਆਂ 'ਤੇ, ਸਤਿਗੁਰਾਂ ਦੀ ਰਹਿਮਤ ਸ਼ੁਰੂ ਹੋ ਗਈ। ਜਿਹੜੇ ਨੇ ਦਾਨ ਪੁੰਨ ਕੀਤੇ ਨੇ ਉਹ ਇਹਦੇ ਵੱਲ ਵਧਣੇ ਸ਼ੁਰੂ ਹੋ ਗਏ। ਤਾਂ ਜਦੋਂ ਇਹ ਦਇਆ ਆਉਂਦੀ ਹੈ ਨਾ ਇਹਦੇ ਅੰਦਰ, ਸਤਿਗੁਰੂ ਕਹਿੰਦੇ ਨੇ ਰੱਬ ਦੀਆਂ ਸਾਰੀਆਂ ਕਰਮ ਨਿਵਾਜ਼ੀਆਂ ਆਉਂਦੀਆਂ ਨੇ, ਰੱਬ ਦੀਆਂ ਰਹਿਮਤਾਂ ਸਾਰੀਆਂ ਇਹਦੇ ਵੱਲ ਆਉਂਦੀਆਂ ਨੇ। ਪਰ ਜਦੋਂ ਇਹ ਆਪਣੇ ਮਨ ਨੂੰ ਸੰਗਤ ਜੀ ਕੰਟਰੋਲ ਕਰਕੇ ਕਿ ਮੈਂ ਕੋਈ ਕਿਸੇ 'ਤੇ ਦਇਆ ਕਰਨ ਲੱਗਿਆ, ਮੇਰਾ ਮਨੋਰਥ ਨਹੀਂ ਹੈ, ਇਹ ਤਾਂ ਰੱਬ ਨੇ ਮੇਰੀ ਡਿਊਟੀ ਲਾਈ ਹੈ। ਕਿਤੇ ਮੈਂ ਖਿਦਮਤ ਕਰਨ ਲੱਗੇ ਹਾਂ, ਕਿਸੇ ਦੀ ਹੈਲਪ ਕਰਨ ਲੱਗੇ ਹਾਂ, ਇਹ ਤਾਂ ਰੱਬ ਨੇ ਮੇਰੀ ਡਿਊਟੀ ਲਾਈ ਹੈ, ਮੇਰੀ ਕੋਈ ਹੰਗਤਾ ਨਹੀਂ ਹੈ, ਮੇਰੀ ਕੋਈ ਸਮਰੱਥਾ ਨਹੀਂ ਹੈ, ਗੁਰੂ ਨੇ ਦਿੱਤਾ ਹੈ ਤਾਂ ਮੈਂ ਦੇ ਰਿਹਾ। ਦੁਨੀਆ ਦੇ ਵਿੱਚ ਅਰਬਾਂ ਖਰਬਾਂ ਦੇ ਮਾਲਕ ਬੈਠੇ ਨੇ, ਪਰ ਕਿਸੇ ਦੀ ਕੋਈ ਹੈਲਪ ਕਰ ਸਕੇ ਉਹ ਰੱਬ ਦੇ ਲਈ ਹੁੰਦਾ ਹੈ। ਸਾਰਿਆਂ ਦੇ ਕੋਲ ਅਵਸਥਾ ਨਹੀਂ ਹੁੰਦੀ ਕਿ ਕਿਸੇ ਦੀ ਕੋਈ ਹੈਲਪ ਕਰ ਸਕੇ, ਕਿਸੇ ਦੀ ਕੋਈ ਮਦਦ ਕਰ ਸਕੇ। ਕਰੇਗਾ ਉਹ ਜਿਹਦੇ ਕੋਲ ਯੋਗਤਾ ਹੈ। ਨਹੀਂ ਸਤਿਗੁਰੂ ਕਹਿੰਦੇ ਤੇਰੇ ਕੋਲ ਕੁਝ ਹੈ ਨਹੀਂ ਤੇ ਤੂੰ ਸੇਵਾ ਕਰੀ, ਤੇਰੇ ਕੋਲ ਹੈ ਸਤਿਗੁਰੂ ਕਹਿੰਦੇ ਫੇਰ ਕਰੀ। ਅਤੇ ਜੇ ਤੇਰੇ ਕੋਲ ਹੈ, ਤੇਰੀ ਸਮਤਾ ਨਹੀਂ ਬਣ ਰਹੀ, ਸਤਿਗੁਰੂ ਕਹਿੰਦੇ ਨੇ ਇਹ ਤੇਰਾ ਧਨ ਨਾ ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਰੀ ਜ਼ਿੰਦਗੀ ਲਾਈ ਇਹਨੇ, ਪਰ ਜਦੋਂ ਸਮਾਂ ਆਉਂਦਾ ਇਹ ਦੁਖਦਾਈ ਬਣ ਜਾਂਦਾ ਹੈ। ਅੱਜ ਦਾ ਕਲਯੁੱਗ ਦਾ ਸਮਾਂ, ਪੈਲੀ ਸਾਂਭ ਕੇ ਰੱਖੀ, ਘਰ-ਬਾਰ ਸਾਂਭ ਕੇ ਰੱਖਿਆ, ਮਾਇਆ ਸਾਂਭ ਕੇ ਰੱਖੀ, ਰੁਤਬੇ ਸਾਂਭ ਕੇ ਰੱਖੇ, ਇਹੀ ਜਦੋਂ ਫਿਰ ਘਰ ਦੇ ਵਿੱਚ ਵੰਡੀਆਂ ਪੈਂਦੀਆਂ ਨੇ, ਇਹੀ ਕਲੇਸ਼ ਬਣ ਜਾਂਦੀਆਂ ਨੇ। ਸਾਰੀ ਜ਼ਿੰਦਗੀ ਲਾ ਦਿੱਤੀ ਇਹਨੇ ਕਮਾਉਣ 'ਤੇ ਕਿ ਮੈਨੂੰ ਆਹ ਰੁਤਬਾ ਮਿਲ ਜੇ, ਮੈਨੂੰ ਇੱਦਾਂ ਮਾਇਆ ਹਾਸਲ ਹੋ ਜੇ, ਕਮਾਈ ਇਹਨੇ, ਤਾਂ ਜਦੋਂ ਵੰਡੀ ਪੈਂਦੀ ਹੈ ਇਹ ਇੱਕ ਭਰਾ ਭਰਾ ਦੀ ਦੁਸ਼ਮਣ ਬਣ ਜਾਂਦੀ ਹੈ। ਕਿਤੇ ਧਰਮ ਦੇ ਮੁਤਾਬਕ ਚੱਲਿਆ ਹੋਵੇ, ਬੱਚਿਆਂ ਦੇ ਕੋਲ ਧਰਮ ਹੋਵੇ, ਤਾਂ ਧਰਮ ਦੇ ਆਸੇ 'ਤੇ ਚੱਲਿਆ ਹੋਇਆ ਦੁੱਖ ਕਲੇਸ਼ ਨੇੜੇ ਨਹੀਂ ਆਉਂਦਾ। ਧਰਮ ਦੇ ਮੁਤਾਬਕ ਚੱਲਿਆ ਹੋਇਆ ਸੰਗਤ ਜੀ, ਉਹ ਫਿਰ ਵੰਡੀਆਂ ਨਹੀਂ ਪੈਂਦੀਆਂ। ਵੰਡੀ ਦੁਨੀਆ ਦੇ ਅਨੁਸਾਰ ਪੈ ਸਕਦੀ ਹੈ, ਦਿਲਾਂ ਦੇ ਵਿੱਚ ਵੰਡੀਆਂ ਨਹੀਂ ਪੈਂਦੀਆਂ, ਨਫ਼ਰਤ ਨਹੀਂ ਇੱਕ ਦੂਜੇ ਦੇ ਪ੍ਰਤੀ ਪੈਦਾ ਹੁੰਦੀ। ਤਾਂ ਇਸੇ ਨੂੰ ਸਤਿਗੁਰੂ ਕਹਿੰਦੇ ਨੇ ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ। ਹੁਣ ਜਿਹਦੀ ਪ੍ਰਤਿਪਾਲਣਾ ਸਤਿਗੁਰੂ ਕਰੇ, ਉਹਦੇ ਕੋਲ ਵੰਡੀ ਥੋੜ੍ਹਾ ਹੋਣੀ, ਉਹਦੇ ਕੋਲ ਕਲੇਸ਼ ਤਾਂ, ਉਹਦੇ ਕੋਲ ਮੇਰ ਤੇਰ ਥੋੜ੍ਹਾ ਹੋਣੀ ਹੈ।
ਉਹ ਗੁਰੂ ਦੇ ਆਸੇ ਦੇ ਅਨੁਸਾਰ ਚੱਲਦਾ, ਗੁਰੂ ਉਹਨਾਂ ਦੀ ਪ੍ਰਤਿਪਾਲਣਾ ਕਰਦੇ ਨੇ ਜੀ ਅਤੇ ਗੁਰੂ ਉਹਨਾਂ ਤੇ ਰਹਿਮਤ ਵਰਸਾਉਂਦੇ ਨੇ। ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।